ਸਭ ਤੋਂ ਪਹਿਲਾਂ ਸੇਵਾ ਹੈ, ਉਦੋਂ ਬਾਅਦ ਸ਼ਰਧਾ ਹੈ, ਉਦੋਂ ਬਾਅਦ ਤੁਹਾਡਾ ਵਿਸ਼ਵਾਸ ਹੈ, ਵਿਸ਼ਵਾਸ ਤੋਂ ਬਾਅਦ ਤੁਹਾਡਾ ਕਰੈਕਟਰ ਹੈ। ਸੰਗਤਾਂ ਦੀਆਂ ਮੀਟਿੰਗਾਂ ਹੁੰਦੀਆਂ ਨੇ, ਮੀਟਿੰਗਾਂ ਤੋਂ ਉਪਰੰਤ ਦੇਖ ਕੇ ਵੀ ਆਹ ਆਹ ਘਰਾਂ ਦੇ ਆਪਾਂ ਸਰ੍ਹੋਂ ਦੀ ਬਿਜਾਈ ਕਰਾ ਦਈਏ, ਖੇਤ ਵਧੀਆ ਨੇ, ਜਿੱਥੇ ਦਾ ਸਾਗ ਵਧੀਆ ਬਣਦਾ, ਉਹ ਵੀ ਵਿਸ਼ੇਸ਼ ਰੂਪ 'ਚ ਦੇਖਿਆ ਜਾਂਦਾ। ਸਾਰੀਆਂ ਆਈਟਮਾਂ ਜਿਹੜੀਆਂ ਸਾਗ 'ਚ ਪੈਂਦੀਆਂ ਨੇ, ਉਹਨਾਂ ਦੀ ਸਪੈਸ਼ਲ ਤਿਆਰੀ ਕਰਾ ਕੇ ਉਸ ਤੋਂ ਬਾਅਦ ਫਿਰ ਘੱਟੋ ਘੱਟ ਮੈਨੂੰ ਲੱਗਦਾ 20 ਕੁ ਦਿਨ ਪਹਿਲਾਂ ਇੱਥੇ ਆ ਕੇ ਇੱਥੇ ਦੀ ਜਗ੍ਹਾ ਦੀ ਨਿਸ਼ਾਨਦੇਹੀ ਕਰਕੇ, ਸਾਫ਼ ਸਫਾਈ ਕਰਕੇ, ਫਿਰ ਜਾ ਕੇ ਉੱਥੇ ਜਾ ਕੇ ਲੱਕੜ ਦਾ ਹੋਰ ਸਾਰਾ ਉਗਰਾਹੀ ਪਿੰਡ 'ਚੋਂ, ਕਿਉਂਕਿ ਕੰਪਲਸ਼ਨ ਕੋਈ ਨਹੀਂ, ਜੋ ਸਰਦਾ ਸਮਾਨ ਹੈ ਅਸੀਂ ਪਿੰਡ 'ਚੋਂ ਉਹ ਲੈਂਦੇ ਹਾਂ। ਫਿਰ ਅਸੀਂ ਮਤਲਬ 15 ਕੁ ਸਾਲ ਤੋਂ ਜਿੱਥੋਂ ਤੱਕ ਧਿਆਨ 'ਚ ਹੈ, ਅਸੀਂ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਲੱਸੀ ਸਪੈਸ਼ਲ ਪਿੰਡੋਂ ਦੁੱਧ ਲਿਆ ਕੇ ਲੱਸੀ ਉਰੇ ਦਹੀਂ ਜਮਾ ਕੇ ਰਿੜਕ ਕੇ ਮੱਖਣ ਤਿਆਰ ਕਰਦੇ ਹਾਂ, ਮੱਖਣ ਸਮੇਤ ਦਿੰਦੇ ਹਾਂ। ਨਾਲ ਜਾਣ ਤੋਂ ਜਦੋਂ ਉੱਠ ਸੰਗਤ ਜਾਂਦੀ ਆ, ਉਹਨਾਂ ਨੂੰ ਗੁੜ ਦਿੰਦੇ ਹਾਂ, ਕਿਉਂਕਿ ਸੰਗਤ ਇੱਕ ਮੁੱਠ ਹੋ ਗਈ। ਉਹਦੇ ਕਰਕੇ ਪਿੰਡ 'ਚ ਢਾਡੀ ਕਵੀਸ਼ਰੀ ਆਉਣਗੇ। 5 ਜਨਵਰੀ ਨੂੰ ਅਸੀਂ ਗੁਰੂ ਗੋਬਿੰਦ ਸਿੰਘ ਦਾ ਜਨਮ ਦਿਹਾੜਾ ਮਨਾਉਂਦੇ ਹਾਂ ਪੱਕੇ ਤੌਰ 'ਤੇ। ਟੌਪ ਦਾ ਢਾਡੀ ਜਥਾ ਬੁਲਾ ਕੇ ਨਗਰ ਕੀਰਤਨਾਂ 'ਚ ਸਾਊਂਡ ਬੜਾ ਗਾਹ ਪੈਂਦਾ। ਸਾਡੇ ਜਿੱਥੇ ਪੜਾਅ ਨੇ, ਹਰ ਪੜਾਅ 'ਤੇ ਜਾ ਕੇ ਪ੍ਰਚਾਰ ਹੋਊ ਤੇ ਬੈਠ ਕੇ ਸੁਣੂ। ਸਾਡੇ ਪਿੰਡ ਦਾ ਸਭ ਤੋਂ ਵੱਡੀ ਚੀਜ਼ ਮੈਂ ਇੱਥੋਂ ਸੋਚਦਾ ਵੀ ਉਰੋਂ ਲੈ ਕੇ ਗਿਆ, ਸਾਡੇ ਕੋਈ ਮਰਗਤ ਦਾ ਭੋਗ ਪੈਂਦਾ ਜੀ, ਕਿਸੇ ਨੂੰ ਹਲਵਾਈ ਨਹੀਂ ਲੈ ਕੇ ਆਉਣਾ ਪੈਂਦਾ, ਗੁਰਦੁਆਰਾ ਸਾਹਿਬ ਭੋਗ ਪੈਂਦਾ। ਆਹ ਸੰਗਤ ਸਾਡੀ ਜਿਹੜੀ ਤਿਆਰ ਕਰਨ ਵਾਲੇ ਨੇ, ਖੀਰ ਬਣਾਉਂਦੇ ਆ, ਦਾਲਾਂ ਸਬਜ਼ੀਆਂ ਆਪ ਬਣਾਉਂਦੇ ਆ, ਉੱਥੇ ਕੋਈ ਹਲਵਾਈ ਨਹੀਂ ਲੈ ਕੇ ਆਉਣਾ ਪੈਂਦਾ ਸਾਡੇ ਇਹਨਾਂ ਸਿਸਟਮਾਂ 'ਚ। ਤੇ ਅਗਲੀ ਗੱਲ, ਕੋਈ ਪਿੰਡ 'ਚ ਕਿਸੇ ਦੇ ਪ੍ਰੋਗਰਾਮ ਹੈ, ਉੱਥੇ ਵੀ ਬਸ ਕੀ ਹੈ, ਸਿਰਫ ਸਾਡੇ ਸੇਵਾਦਾਰਾਂ ਨੂੰ ਜਾ ਕੇ ਅਗਲੇ ਨੇ ਬੇਨਤੀ ਕਰਨੀ ਹੈ ਵੀ ਯਾਰ ਸਾਡਾ ਆਹ ਕੰਮ ਤੁਸੀਂ ਕਰਨਾ, ਤਾਂ ਬਿਨਾਂ ਕਿਸੇ ਭੇਟਾ ਤੋਂ ਉਹ ਕੰਮ ਕਰਨਗੇ। ਸੇਵਾਦਾਰ ਐਡੇ ਤਕੜੇ ਨੇ ਜੀ, ਮੰਨ ਲਓ ਜਿਹੜਾ ਕੋਈ ਪ੍ਰੋਗਰਾਮ ਧਾਰਮਿਕ ਫੰਕਸ਼ਨ ਹੈ ਕਿਸੇ ਦੇ ਘਰੇ, ਪਰਿਵਾਰ ਵਾਲੇ ਨੂੰ ਇਹ ਕਹਿ ਦਿੰਦੇ ਨੇ ਸੰਗਤ ਸਾਡੀ ਵੀ ਤੁਸੀਂ ਇੱਕ ਪਾਸੇ ਹੋ ਕੇ ਬਹਿ ਜਾਓ, ਅਸੀਂ ਸਾਰਾ ਕੰਮ ਕਰਨਾ। ਸਾਨੂੰ ਸਿਆਣਪ ਵੀ ਮਿਲੀ ਹੈ, ਅਸੀਂ ਸਿੱਖੀ ਰੂਪ ਨਾਲ ਵੀ ਜੁੜਿਆਂਗੇ ਤੇ ਸਿੱਖੀ ਸੋਚ ਨਾਲ ਵੀ ਜੁੜਿਆਂਗੇ। ਉਹ ਜੇ ਦੇਖਦੇ ਹਾਂ, ਪ੍ਰਮਾਤਮਾ ਕਰੇ ਜਿੰਨੀ ਸੰਗਤ ਉਰੇ ਆਉਂਦੀ ਹੈ, ਮੈਂ ਤਾਂ ਦੁਆ ਕਰੂੰਗਾ ਵੀ ਉਹਨਾਂ ਚੋਂ ਘੱਟੋ ਘੱਟ 40% ਸੰਗਤ ਵੀ ਜੇ ਪਿਓਰਲੀ ਇੱਥੇ ਦੀ ਸਰਧਾ ਭਾਵਨਾ ਨਾਲ ਜੁੜ ਜੇ, ਪੰਜਾਬ ਦਾ ਕੁਝ ਹੋਰ ਹੀ ਬਣ ਜੂਗਾ ਜੀ।
Unmute ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਆ ਕੁਲਵਿੰਦਰ ਸਿੰਘ। ਅਸੀਂ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਸਭਾ ਦੇ ਜੋੜ ਮੇਲ ਦੇ ਵਿੱਚ ਖੜੇ ਹਾਂ, ਜਿੱਥੇ ਲੰਗਰ ਜਿਹੜੇ ਨੇ ਚੱਲ ਰਹੇ ਨੇ। ਤਾਂ ਪੂਰੇ ਸਭਾ ਦੇ ਵਿੱਚ ਜਿਹੜੇ ਲੰਗਰ ਚੱਲ ਰਹੇ ਨੇ, ਤਾਂ ਇਹ ਪਿੰਡ ਭਲਵਾਨ ਸੰਗਰੂਰ ਧੂਰੀ ਦੇ ਨੇੜੇ ਦੇ ਜਿਹੜੇ ਨੇ ਇਹ ਜਿਹੜੇ ਪ੍ਰਬੰਧਕ ਹੈਗੇ ਨੇ ਇੱਥੇ ਲੰਗਰਾਂ ਦੇ, ਤਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਲੰਗਰਾਂ ਦੀ ਤਿਆਰੀਆਂ ਜਿਹੜੀਆਂ ਨੇ ਜੇ ਦਿਖਾਈਆਂ ਤੁਹਾਨੂੰ ਵੱਡੇ ਪੱਧਰ ਤੇ ਸ਼ੌਰ ਤੁਸੀਂ ਤਸਵੀਰਾਂ ਦੇਖ ਰਹੇ ਹੋਵੋਗੇ ਕਿ ਕਦੋਂ ਤੋਂ ਜਿਹੜੇ ਸ਼ੁਰੂ ਕਰ ਲੈਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਤਿਆਰੀਆਂ ਲਗਭਗ 2 ਮਹੀਨੇ ਪਹਿਲਾਂ ਸਟਾਰਟ ਹੋ ਜਾਂਦੀਆਂ ਨੇ, ਜਦੋਂ ਅਸੀਂ ਸਰ੍ਹੋਂ ਦੀ ਬਿਜਾਈ ਕਰਦੇ ਹਾਂ।
ਤੇ ਨਾਲੋਂ ਨਾਲ ਪਿੰਡ ਦੇ ਵਿੱਚ ਸਰਗਰਮੀਆਂ ਹੋ ਜਾਂਦੀਆਂ ਨੇ ਸਟਾਰਟ, ਵੀ ਆਪਾਂ ਸਭਾ ਦੀ ਜਿਹੜੀ ਤਿਆਰੀ ਕਰਨੀ ਹੈ, ਉਸ ਲਈ ਸੰਗਤਾਂ ਦੀਆਂ ਮੀਟਿੰਗਾਂ ਹੁੰਦੀਆਂ ਨੇ। ਮੀਟਿੰਗਾਂ ਤੋਂ ਉਪਰੰਤ ਦੇਖ ਕੇ ਵੀ ਆਹ ਆਹ ਘਰਾਂ ਦੇ ਆਪਾਂ ਸਰ੍ਹੋਂ ਦੀ ਬਿਜਾਈ ਕਰਾ ਦਈਏ, ਖੇਤ ਵਧੀਆ ਨੇ, ਜਿੱਥੇ ਦਾ ਸਾਗ ਵਧੀਆ ਬਣਦਾ, ਉਹ ਵੀ ਵਿਸ਼ੇਸ਼ ਰੂਪ 'ਚ ਦੇਖਿਆ ਜਾਂਦਾ।
ਅੱਛਾ ਜੀ, ਅੱਛਾ,
ਸਾਰੀਆਂ ਆਈਟਮਾਂ ਜਿਹੜੀਆਂ ਸਾਗ 'ਚ ਪੈਂਦੀਆਂ ਨੇ, ਉਹਨਾਂ ਦੀ ਸਪੈਸ਼ਲ ਤਿਆਰੀ ਕਰਾ ਕੇ ਉਸ ਤੋਂ ਬਾਅਦ ਫਿਰ ਘੱਟੋ ਘੱਟ ਮੈਨੂੰ ਲੱਗਦਾ 20 ਕੁ ਦਿਨ ਪਹਿਲਾਂ ਇੱਥੇ ਆ ਕੇ ਇੱਥੇ ਦੀ ਜਗ੍ਹਾ ਦੀ ਨਿਸ਼ਾਨਦੇਹੀ ਕਰਕੇ, ਸਾਫ਼ ਸਫਾਈ ਕਰਕੇ, ਫਿਰ ਜਾ ਕੇ ਉੱਥੇ ਜਾ ਕੇ ਲੱਕੜ ਦਾ ਹੋਰ ਸਾਰਾ ਉਗਰਾਹੀ ਪਿੰਡ 'ਚੋਂ, ਕਿਉਂਕਿ ਕੰਪਲਸ਼ਨ ਕੋਈ ਨਹੀਂ, ਜੋ ਸਰਦਾ ਸਮਾਨ ਹੈ ਅਸੀਂ ਪਿੰਡ 'ਚੋਂ ਉਹ ਲੈਂਦੇ ਹਾਂ। ਪਹਿਲਾਂ ਮੱਕੀ ਦਾ ਸਰ੍ਹੋਂ ਦਾ, ਸੋਰੀ, ਕਣਕ ਦਾ ਪ੍ਰਸਾਦਾ ਹੁੰਦਾ ਸੀਗਾ, ਦਾਲਾਂ ਸਬਜ਼ੀਆਂ ਹੁੰਦੀਆਂ। ਫਿਰ ਅਸੀਂ ਮਤਲਬ 15 ਕੁ ਸਾਲ ਤੋਂ ਜਿੱਥੋਂ ਤੱਕ ਧਿਆਨ 'ਚ ਹੈ, ਅਸੀਂ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਲੱਸੀ ਸਪੈਸ਼ਲ ਪਿੰਡੋਂ ਦੁੱਧ ਲਿਆ ਕੇ ਲੱਸੀ ਉਰੇ ਦਹੀਂ ਜਮਾ ਕੇ ਰਿੜਕ ਕੇ ਮੱਖਣ ਤਿਆਰ ਕਰਦੇ ਹਾਂ, ਮੱਖਣ ਸਮੇਤ ਦਿੰਦੇ ਹਾਂ। ਨਾਲ ਜਾਣ ਤੋਂ ਜਦੋਂ ਉੱਠ ਸੰਗਤ ਜਾਂਦੀ ਆ, ਉਹਨਾਂ ਨੂੰ ਗੁੜ ਦਿੰਦੇ ਹਾਂ, ਕਿਉਂਕਿ ਜਿਹੜਾ ਹਾਜ਼ਮੇ ਲਈ ਗੁੜ ਆ ਬਹੁਤ ਵਧੀਆ ਹੈ। ਬਾਕੀ ਰਹੀ ਗੱਲ ਜਿਹੜੀ ਸੰਗਤ ਹੈ ਪਿੰਡ ਦੀ, ਉਹ ਬੜੀ ਉੱਦਮੀ ਹੈ। ਉੱਦਮੀ ਇਸੇ ਕਰਕੇ ਵੀ ਬੜੇ ਪੁਰਾਣੇ ਸਮੇਂ ਤੋਂ, ਲਗਭਗ ਐਂ ਕਹਿ ਲਓ ਵੀ 80 ਦੇ ਨੇੜੇ ਤੇੜੇ ਤਾਂ ਮੇਰੇ ਪਿੰਡ ਦਾ ਪਤਾ, ਮੈਂ ਸਿਆਣੇ ਬਜ਼ੁਰਗਾਂ ਤੋਂ ਪੁੱਛਦਾ ਜਿਹੜੇ ਆਉਂਦੇ ਸੀ ਬਜ਼ੁਰਗ, ਲਗਭਗ ਸਨ 1980 ਤੋਂ ਇੱਥੇ ਆਉਂਦੇ ਨੇ।
ਅੱਛਾ ਜੀ।
1991 ਤੋਂ ਲਗਾਤਾਰ ਮੈਂ ਆ ਰਿਹਾ, ਜੁੜਿਆ ਹਾਂ। ਨਹੀਂ ਕਿਸੇ ਸਾਲ ਆਇਆ ਗਿਆ ਕਿਸੇ ਕਾਰਨ, ਤਾਂ ਲੱਗਦਾ ਅਫਸੋਸ ਹੁੰਦਾ ਆਪਦੇ ਆਪ ਤੇ ਵੀ ਯਾਰ ਨਹੀਂ ਜਾ ਸਕੇ ਉੱਥੇ। ਬੜੇ ਸੇਵਾਦਾਰ, ਹਰ ਸੇਵਾਦਾਰ ਸਾਡੇ ਪਿੰਡ ਦਾ ਜਿਹੜਾ ਬੜਾ ਉੱਦਮੀ ਹੈ।
ਕਿੰਨੇ ਕੁ ਸਾਲ ਹੋ ਗਏ ਲਗਭਗ ਜੀ ਫਿਰ ਉਦੋਂ ਲਾਈ ਹੋਈ?
80 ਤੋਂ ਲੈ ਕੇ ਜੀ 43 ਕੁ ਸਾਲ ਤਾਂ ਸਾਡੇ ਲੰਗਰ ਨੂੰ ਲਗਭਗ ਹੋ ਗਏ। ਬਾਕੀ ਇਹ ਲਾ ਲੈ ਵੀ ਸਭਾ ਜਦੋਂ ਤੋਂ ਚੱਲਦੀ ਹੈ, ਦੇਖੋ ਨੇੜੇ ਤੇੜੇ ਦੇ ਪਿੰਡਾਂ ਦੇ ਤਾਂ ਲੋਕ ਲੰਗਰ ਪਹਿਲਾਂ ਤੋਂ ਹੀ ਲਾਉਂਦੇ ਨੇ, ਐਂ ਕਹਿ ਲਈਏ ਵੀ ਉਹਦਾ।
ਨਹੀਂ, ਮਤਲਬ ਮੈਂ ਜਿਹੜੇ ਤੁਹਾਡੇ ਲੰਗਰ 'ਚ ਗੱਲ ਦੇਖੀ ਵੀ ਲੰਗਰ ਤਾਂ ਹੈਗਾ ਹੀ ਹੈਗਾ, ਨਾਲ ਜਿਹੜਾ ਪੰਜਾਬ ਦਾ ਵਿਰਸਾ ਹੈ ਕਿ ਸਰ੍ਹੋਂ ਦੀ ਸਾਗ, ਮੱਕੀ ਦੀ ਰੋਟੀ, ਲੱਸੀ, ਮੱਖਣ, ਇਹ ਚੀਜ਼ਾਂ ਜਿਹੜੀਆਂ ਪੰਜਾਬ ਦਾ ਵਿਰਸਾ ਵੀ ਹੈਗਾ ਨਾ, ਵਿਰਸੇ ਦੀ ਝਲਕ ਵੀ ਹੈ ਇੱਕ।
ਬਿਲਕੁਲ ਜੀ, ਜਦੋਂ ਨਾ ਕੀ ਦੇਖਦੇ ਹਾਂ ਅਸੀਂ ਆਲੇ ਦੁਆਲੇ ਲੰਗਰਾਂ 'ਚ ਜਾਂਦੇ ਹਾਂ ਤਾਂ ਆਵਾਜ਼ਾਂ ਮਾਰਨੀਆਂ ਪੈਂਦੀਆਂ ਨੇ ਸਾਰੇ ਲੰਗਰ ਵਾਲਿਆਂ ਨੂੰ ਵੀ ਆ ਜਾਓ ਭਾਈ ਪ੍ਰਸਾਦਾ ਛਕ ਜਾਓ।
ਹਾਂ, ਪਨੀਰ
ਸਾਨੂੰ ਬਲਕਿ ਜਦੋਂ, ਕਿਉਂਕਿ ਅਸੀਂ ਇਹ ਚੀਜ਼ਾਂ 'ਚ ਆਏ, ਵਿਰਾਸਤ ਵੱਲ ਨੂੰ ਮੁੜ ਕੇ ਆਏ, ਤਾਂ ਬਲਕਿ ਸਾਨੂੰ ਤਾਂ ਰੋਕ ਲਾਉਣੀ ਪੈਂਦੀ ਹੈ, ਕਿਉਂਕਿ ਪ੍ਰਸਾਦਾ ਬਣਦਾ ਬਹੁਤ ਹੌਲੀ ਹੈ, ਸਾਰੀ ਮਾਈਆਂ ਦੀ ਲੇਬਰ ਹੈ, ਉਹ ਵੀ ਲੰਗਰ ਦੇਖੇ ਨੇ। ਚਲੋ ਆਪਾਂ ਕਿਸੇ ਦੀ ਬਦਖੋਈ ਨਹੀਂ ਕਰਦੇ ਜਿੱਥੇ ਸਾਰਾ ਕੰਮ ਲੇਬਰ ਕਰਦੀ ਹੈ, ਪਰ ਆਪਣੇ ਕੋਲ ਤਾਂ ਸਾਰਾ ਕੰਮ ਨਗਰ ਨਿਵਾਸੀ ਕਰਦੇ ਨੇ, ਮਾਤਾਵਾਂ ਕਰਦੇ
ਮਸ਼ੀਨੀ ਵੀ ਸਿਸਟਮ ਨਹੀਂ ਹੈਗਾ ਬਹੁਤਾ, ਜੇ ਮੈਂ ਦੇਖ ਰਿਹਾ ਹੈਗਾ ਵੀ ਹੈ ਵੀ ਹੱਥਾਂ ਨਾਲ ਬਣਾਇਆ ਹੋਇਆ ਸਾਰੀ ਚੀਜ਼, ਜਿਵੇਂ ਪਰਿਵਾਰ ਘਰਾਂ 'ਚ ਬਣਦੀ ਆ ਆਪਣੇ।
ਨਹੀਂ ਹੈ। ਹਾਂ
ਸਾਡੇ ਕੋਲੇ ਸਾਗ ਘੋਟਣੀ, ਦੁੱਧ ਰਿੜਕਣੀ, ਇਹ ਸਾਡੇ ਕੋਲੇ ਮਸ਼ੀਨਾਂ ਨੇ।
ਹਾਂਜੀ,
ਬਾਕੀ ਤਾਂ ਰੋਟੀ ਹੱਥਾਂ ਨਾਲੇ ਪੱਕਦੀ ਹੈ ਸਾਰੀ, ਸਾਰਾ ਹੱਥਾਂ ਨਾਲ ਹੱਥਾਂ
ਪ੍ਰਸ਼ਾਦਾ ਹੱਥਾਂ ਨਾਲ ਬਣਦਾ।
ਬਿਲਕੁਲ ਜੀ, ਕਿਉਂਕਿ ਕੰਮ ਥੋੜਾ ਜਿਹੜਾ ਮੱਕੀ ਦਾ ਪ੍ਰਸਾਦਾ ਨਾ, ਉਹਨੂੰ ਬਣਨ ਨੂੰ ਸਮਾਂ ਬਹੁਤ ਲੱਗਦਾ।
ਨਾਲ। ਦੇਸੀ ਘਿਓ ਅਸੀਂ ਵਰਤਦੇ ਹਾਂ ਸਾਗ 'ਚ, ਆਮ ਵੀ ਸਾਰਾ ਦੇਸੀ ਘਿਓ ਚੱਲਦਾ ਸਾਡਾ। ਹਾਂ।
ਤੇ ਬਾਕੀ ਜੇ ਗੱਲ ਕਰੀਏ ਵੀ ਨਗਰ ਚੋਂ ਸਾਰਾ ਸਹਿਯੋਗ ਵੱਡੇ ਪੱਧਰ ਤੇ ਹੈ। ਨਗਰ ਸਾਡਾ ਗੁਰਦੁਆਰਾ ਸਾਹਿਬ ਵੀ ਬਹੁਤ ਵਧੀਆ, ਮੰਨ ਲਓ ਇੱਥੇ ਜੁੜਨ ਨਾਲ ਲੋਕਾਂ ਨਾਲ ਸਾਡਾ ਇੰਨਾ ਵਧੀਆ ਜੁੜੀ ਹੋਈ ਹੈ ਸੰਗਤ, ਹਰ ਪ੍ਰੋਗਰਾਮ ਸਿਰੇ ਦਾ ਕਰਦੇ ਹਾਂ। ਪੰਜਾਬ ਕਵੀ ਦਰਬਾਰ ਹੁੰਦੇ ਨੇ, ਪੰਜਾਬ ਦੇ ਚੋਟੀ ਦੇ ਕਵੀ ਆਉਂਦੇ ਨੇ, ਭਲਵਾਨ ਇੱਥੇ ਜੁੜਨ ਕਾਰਨ।
ਕਿਉਂਕਿ ਸੰਗਤ ਇੱਕ ਮੁੱਠ ਹੋ ਗਈ। ਉਹਦੇ ਕਰਕੇ ਪਿੰਡ 'ਚ ਢਾਡੀ ਕਵੀਸਰੀ ਆਉਣਗੇ। 5 ਜਨਵਰੀ ਨੂੰ ਅਸੀਂ ਗੁਰੂ ਗੋਬਿੰਦ ਸਿੰਘ ਦਾ ਜਨਮ ਦਿਹਾੜਾ ਮਨਾਉਣਾ ਪੱਕੇ ਤੌਰ ਤੇ। ਟੌਪ ਦਾ ਢਾਡੀ ਜਥਾ ਬੁਲਾ ਕੇ ਨਗਰ ਕੀਰਤਨਾਂ 'ਚ ਸਾਊਂਡ ਬੜਾ ਗਾਹ ਪੈਂਦਾ। ਸਾਡੇ ਜਿੱਥੇ ਪੜਾਅ ਨੇ, ਹਰ ਪੜਾਅ ਤੇ ਜਾ ਕੇ ਪ੍ਰਚਾਰ ਹੋਊ ਤੇ ਬੈਠ ਕੇ ਸੁਣੂ ਸੰਗਤ ਸਾਡੀ। ਇਹ ਨਹੀਂ ਹੈਗਾ ਵੀ ਉੱਥੋਂ ਡੀਜੇ ਚੱਲੂ ਜਾਂ ਜੇ ਕੁਛ ਚੱਲੂਗਾ। ਤੁਸੀਂ ਆ ਕੇ ਜਦੋਂ ਦੇਖੋਗੇ ਨਾ, ਅਸਰ ਉਰੇ ਦਾ, ਕਿਉਂਕਿ ਇਹ ਐਸੀ ਧਰਤੀ ਹੈ ਵੀ ਬਿਆਨ ਨਹੀਂ ਕੀਤਾ ਜਾ ਸਕਦਾ। ਬੜੇ ਦੇਖੋ ਕਥਾਵਾਚਕ ਗਿਆਨੀ ਢਾਡੀ ਬੋਲਦੇ ਨੇ, ਕੋਈ ਵੀ ਬੰਦਾ ਇਹਨੂੰ ਬਿਆਨ ਨਹੀਂ ਕਰ ਸਕਦਾ। ਇੱਥੇ ਇਸ ਧਰਤੀ ਦੀ ਕੀਮਤ ਨੂੰ ਕੋਈ ਬਿਆਨ ਨਹੀਂ ਕਰ ਸਕਦਾ।
ਦੇਖੋ ਸਾਡੇ ਮੁੰਡੇ ਉਹ ਜਿਹੜੇ ਹੈਗੇ 15-15 ਸਾਲ ਦੇ, ਸਾਰੇ ਆਟਾ ਗੁੰਨਣ ਜਾਣਦੇ ਨੇ।
ਨਵੀਂ ਨਵੀਂ ਪੀੜ੍ਹੀ ਜਾਣ ਜੁੜ ਰਹੀ ਹੈ।
15-15 ਸਾਲ ਦੀਆਂ ਕੁੜੀਆਂ ਮੱਕੀ ਦੀ ਰੋਟੀ ਲਾਹੁਣ ਜਾਣਦੀਆਂ ਨੇ। ਆਮ ਘਰਾਂ 'ਚ ਆਪਣੇ 50-50 ਸਾਲ ਦੀਆਂ ਬੁੜੀਆਂ ਨਹੀਂ ਜਾਣਦੀਆਂ ਹੈਗੀਆਂ ਮੱਕੀ ਦੀ ਰੋਟੀ ਨਹੀਂ ਬਣਾਉਣੀ।
ਹਾਂ, ਹੁਣ ਮੱਕੀ ਦੀ ਰੋਟੀ ਨਹੀਂ ਬਣਾਉਣੀ ਆਉਂਦੀ ਹੁਣ।
ਉਹ ਝੱਕ ਲਓ ਤੁਸੀਂ ਸਾਰੇ ਕੰਮ ਕਰ।
91 ਤੋਂ ਲੈ ਕੇ 96 ਤੱਕ ਅਸੀਂ 5 ਸਾਲ ਅਸੀਂ ਆਟਾ ਗੁੰਨਿਆ, ਉਦੋਂ ਅਸੀਂ ਇਹਨਾਂ ਵਾਲੀ ਪੀੜ੍ਹੀ 'ਚ ਹੁੰਦੇ ਸੀਗੇ। ਜਦੋਂ ਨਵੇਂ ਮੁੰਡਿਆਂ ਨੇ ਜਗ੍ਹਾ ਲੈ ਲਈ, ਅਸੀਂ ਸਾਈਡ ਤੇ ਹੋ ਗਏ। ਅੱਜ ਅਸੀਂ ਸੁਪਰਵਿਜ਼ਨ 'ਚ ਆ, ਕੱਲ੍ਹ ਨੂੰ ਇਹੀ ਬੱਚੇ ਸਾਡੇ ਸੁਪਰਵਿਜ਼ਨ 'ਚ ਆ ਰਹੇ ਨੇ, ਅੱਗੇ ਦੀ ਅੱਗੇ ਜੁੜ ਰਹੀ ਹੈ, ਲੜੀ ਜੁੜ ਰਹੀ ਹੈ ਉਹਦੇ ਨਾਲ।
ਕਿੰਨੀਆਂ ਕੁ ਪੀੜ੍ਹੀਆਂ ਆ ਗਈਆਂ ਤੁਹਾਡੇ ਤੋਂ ਪਹਿਲਾਂ?
ਚੌਥੀ ਆ ਗਈ ਜੀ, ਚੌਥੀ ਆ ਗਈ ਜੀ।
ਲਗਭਗ ਹਾਂ ਚੌਥੀ ਪੀੜ੍ਹੀ, ਕਿਉਂਕਿ ਇਹ ਬਾਬਾ ਜੀ ਹੁਰੀ ਐਂ ਕਹਿ ਲਓ ਵੀ ਆਰੰਭਕ ਚ ਆਏ ਇਹ। ਅੱਜ ਇਹਨਾਂ ਦਾ ਜਿਹੜਾ ਪੋਤਾ ਹੈ ਉਹ ਸਾਡੇ ਵਿੱਚ ਹੈ,
ਉਹ ਵੀ ਅਸੀਂ ਆਟਾ ਗੁੰਨਣ ਵਾਲਿਆਂ 'ਚ ਹੈ।
ਅੱਛਾ ਜੀ,
ਅੱਜ ਇਹਨਾਂ ਦਾ ਪੋਤਾ ਇੱਥੇ ਕੰਮ ਕਰਾ ਰਿਹਾ ਹੈਗਾ।
ਚਾਰ ਪੀੜ੍ਹੀਆਂ ਮਤਲਬ ਇਸੇ ਲੰਗਰ ਨੂੰ ਚਲਾ ਰਹੀਆਂ।
ਹਾਂਜੀ ਹਾਂਜੀ ਹਾਂ।
ਪਹਿਲਾਂ ਸਾਡੇ ਬਜ਼ੁਰਗ ਆਏ ਜੀ, ਹੁਣ ਮਤਲਬ ਅਸੀਂ ਆਏ, ਫਿਰ ਸਾਡੇ ਗਾਹਾਂ ਜਵਾਕ ਆ ਰਹੇ ਨੇ ਸਾਡੇ ਨਾਲ, ਮਤਲਬ ਗਾਹਾਂ ਦੀ ਗਾਹਾਂ ਪੀੜ੍ਹੀ ਜੁੜੀ ਜਾਂਦੀ ਹੈ ਸਾਡੀ ਬੱਚਿਆਂ ਦੀ। ਉਹਨਾਂ ਨੂੰ ਨਾਲ ਹੁੰਦੇ ਸਿਖਲਾਈ ਦੇਈ ਜਾਂਦੇ ਅਸੀਂ ਉਹਨਾਂ ਨੂੰ ਵੀ ਆਹ ਕੰਮ ਕਰਨਾ ਭਾਈ, ਐਂ ਕਰਨਾ, ਉਹਨਾਂ ਦੇ ਉੱਤੇ ਸਿਰ ਤੇ ਛੱਡੀ ਜਾਂਦੇ ਹਾਂ।
ਅਗਲੀ ਨਾ ਜਿਹੜੀ ਸਾਡੇ ਪਿੰਡ ਦਾ ਸਭ ਤੋਂ ਵੱਡੀ ਚੀਜ਼ ਮੈਂ ਇੱਥੋਂ ਸੋਚਦਾ ਵੀ ਉਰੋਂ ਲੈ ਕੇ ਗਿਆ, ਸਾਡੇ ਕੋਈ ਮਰਗਤ ਦਾ ਭੋਗ ਪੈਂਦਾ ਜੀ, ਕਿਸੇ ਨੂੰ ਹਲਵਾਈ ਨਹੀਂ ਲੈ ਕੇ ਆਉਣਾ ਪੈਂਦਾ, ਗੁਰਦੁਆਰਾ ਸਾਹਿਬ ਭੋਗ ਪੈਂਦਾ। ਆਹ ਸੰਗਤ ਸਾਡੀ ਜਿਹੜੀ ਤਿਆਰ ਕਰਨ ਵਾਲੇ ਨੇ, ਖੀਰ ਬਣਾਉਣੇ ਆ, ਦਾਲਾਂ ਸਬਜ਼ੀਆਂ ਆਪ ਬਣਾਉਂਦੇ ਆ, ਤੇ ਕੋਈ ਹਲਵਾਈ ਨਹੀਂ ਲੈ ਕੇ ਆਉਣਾ ਪੈਂਦਾ ਸਾਡੇ ਇਹਨਾਂ ਸਿਸਟਮਾਂ 'ਚ। ਤੇ ਅਗਲੀ ਗੱਲ, ਕੋਈ ਪਿੰਡ 'ਚ ਕਿਸੇ ਦੇ ਪ੍ਰੋਗਰਾਮ ਹੈ, ਉੱਥੇ ਵੀ ਬਸ ਕੀ ਹੈ, ਸਿਰਫ ਸਾਡੇ ਸੇਵਾਦਾਰਾਂ ਨੂੰ ਜਾ ਕੇ ਅਗਲੇ ਨੇ ਬੇਨਤੀ ਕਰਨੀ ਹੈ ਵੀ ਯਾਰ ਸਾਡਾ ਆਹ ਕੰਮ ਤੁਸੀਂ ਕਰਨਾ, ਤਾਂ ਬਿਨਾਂ ਕਿਸੇ ਭੇਟਾ ਤੋਂ ਉਹ ਕੰਮ ਕਰਨਗੇ ਜੀ।
ਕਿਆ ਬਾਤ।
ਸੇਵਾਦਾਰ ਐਡੇ ਤਕੜੇ ਨੇ ਜੀ, ਮੰਨ ਲਓ ਜਿਹੜਾ ਕੋਈ ਪ੍ਰੋਗਰਾਮ ਧਾਰਮਿਕ ਫੰਕਸ਼ਨ ਹੈ ਕਿਸੇ ਦੇ ਘਰੇ, ਪਰਿਵਾਰ ਵਾਲੇ ਨੂੰ ਇਹ ਕਹਿ ਦਿੰਦੇ ਨੇ ਸੰਗਤ ਸਾਡੀ ਵੀ ਤੁਸੀਂ ਇੱਕ ਪਾਸੇ ਹੋ ਕੇ ਬਹਿ ਜਾਓ, ਅਸੀਂ ਸਾਰਾ ਕੰਮ ਕਰਨਾ।
ਸੇਵਾ ਭਾਵਨਾ ਤੇ ਸਾਦਾ ਪਾਣੀ ਤਾਂ ਜਿਹੜਾ ਮੇਰੇ ਖਿਆਲ ਦੇ ਵਿੱਚ ਸਾਡੇ ਪੰਜਾਬ ਦੇ ਵਿਰਸੇ ਚੋਂ ਜਿਹੜਾ ਅਲੋਪ ਹੁੰਦਾ ਜਾ ਰਿਹਾ।
ਬਿਲਕੁਲ ਜੀ ਬਿਲਕੁਲ। ਅਸੀਂ ਤਾਂ ਇੱਕ ਸਮਾਂ ਸੀ ਜਦੋਂ ਦਾੜੀਆਂ ਕੱਟੀਆਂ ਹੁੰਦੀਆਂ, ਚੋਲੇ ਪਾਉਂਦੇ, ਬੜੀ ਸ਼ਰਮ ਆਉਂਦੀ ਸਾਨੂੰ ਇੱਥੇ। ਹੁਣ ਐਂ ਲੱਗਦਾ ਵੀ ਯਾਰ ਹਾਂ, ਪ੍ਰਮਾਤਮਾ ਨੇ ਬੜੀ ਕਿਰਪਾ ਕੀਤੀ ਹੈ, ਇਸ ਧਰਤੀ ਤੇ ਆ ਕੇ ਸੇਵਾ ਭਾਵਨਾ ਵੀ ਹੋਈ ਹੈ, ਸਾਨੂੰ ਸਿਆਣਪ ਵੀ ਮਿਲੀ ਹੈ, ਅਸੀਂ ਸਿੱਖੀ ਰੂਪ ਨਾਲ ਵੀ ਜੁੜਿਆਂਗੇ ਤੇ ਸਿੱਖੀ ਸੋਚ ਨਾਲ ਵੀ ਜੁੜਿਆਂਗੇ। ਉਹ ਜੇ ਦੇਖਦੇ ਹਾਂ, ਪ੍ਰਮਾਤਮਾ ਕਰੇ ਜਿੰਨੀ ਸੰਗਤ ਉਰੇ ਆਉਂਦੀ ਹੈ, ਮੈਂ ਤਾਂ ਦੁਆ ਕਰੂੰਗਾ ਵੀ ਉਹਨਾਂ ਚੋਂ ਘੱਟੋ ਘੱਟ 40% ਸੰਗਤ ਵੀ ਜੇ ਪਿਓਰਲੀ ਇੱਥੇ ਦੀ ਸਰਦਾ ਭਾਵਨਾ ਨਾਲ ਜੁੜ ਜੇ, ਪੰਜਾਬ ਦਾ ਕੁਝ ਹੋਰ ਹੀ ਬਣ ਜੂਗਾ ਜੀ।
ਨਾਲੇ ਸਾਰੇ ਵਰਗਾਂ ਦੀ ਆ ਸਾਡੇ ਨਾਲ, ਸਾਰੇ ਵਰਗ ਸਾਡੇ ਨਾਲ ਨੇ ਇੱਥੇ ਜੁੜੇ ਹੋਏ।
ਗੁਰੂ ਘਰ ਇੱਕੋ ਆ ਪਿੰਡ 'ਚ?
ਨਹੀਂ, ਗੁਰੂ ਘਰ ਇੱਕੋ ਹੀ ਮੰਨੋਗੇ ਤੁਸੀਂ ਉਹਨੂੰ, ਦੋ ਨਹੀਂ ਹੈਗੇ। ਪਰ ਕੀ ਹੈ, ਉਹ ਮੰਦਿਰ 'ਚ ਨਾਲ ਸਰੂਪ ਦੇ ਲਿਆ, ਰਵਿਦਾਸ ਭਗਤ ਦਾ ਮੰਦਿਰ ਸੀਗਾ, ਨਾਲ ਉੱਥੇ ਸਰੂਪ ਰੱਖਣ ਕਰਕੇ ਇਹ ਨਹੀਂ ਹੈਗਾ ਵੀ ਉਹਨਾਂ 'ਚ ਤਣਾਅ ਹੈ ਕੋਈ ਨਾ, ਜੇ ਬਿਲਕੁਲ ਉਵੇਂ ਹੀ ਹੈ, ਕੋਈ ਚੱਕਰ ਵਾਲੀ ਗੱਲ ਨਹੀਂ।
ਏਕਾ ਹੈਗਾ ਪਰ।
ਸਾਡਾ ਗ੍ਰੰਥੀ ਸਿੰਘ ਉਹਨਾਂ ਦੇ ਵੀ ਜਾਂਦਾ, ਸਾਡੇ ਵੀ ਆਉਂਦਾ ਉਹਨਾਂ ਦਾ।
ਹਾਂ, ਇੱਕ ਵਾਲੇ, ਹਾਂ, ਉਹ ਕੋਈ ਬਾਤ ਨਹੀਂ ਜੀ, ਉਧਰ ਉਧਰ ਹੀ ਬਹੁਤ ਬਹੁਤ ਸੋਹਣਾ ਹੋਇਆ, ਐ ਨਹੀਂ ਹੈਗਾ ਕੋਈ ਟਕਰਾਅ ਵਾਲੀ ਗੱਲ ਨਹੀਂ ਹੈਗੀ। ਤੇ ਉਰੇ ਵੀ ਮੰਨ ਲਓ ਸ਼ੁਰੂ 'ਚ ਹੁੰਦਾ ਸੀ, ਜਦੋਂ ਅੱਜ ਤੋਂ ਐ 91 92 ਦੀ ਗੱਲ ਕਰਦੀਆਂ, ਕੁਝ ਮਾਵਾਂ ਕਹਿੰਦੀਆਂ ਵੀ ਇਹਨਾਂ ਨੂੰ ਅਸੀਂ ਸੇਵਾ ਤੇ ਨਹੀਂ ਲਾਉਣਾ। ਅਸੀਂ ਉਦੋਂ ਅੜ ਕੇ ਕਹਿੰਦੇ ਹੁੰਦੇ ਵੀ ਨਾ, ਪ੍ਰਸਾਦਾ ਪਕਾਉਣਗੇ ਇਹ ਸਾਰੇ ਲੋਕ, ਤੇ ਉਹੀ ਸਾਂਝ ਚੱਲੀ ਵੀ ਆ ਰਹੀ ਹੈ ਸਾਰੇ ਤਰ੍ਹਾਂ ਦੀ, ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਹੈਗੀ, ਕਿਉਂਕਿ ਸਿੱਖੀ 'ਚ ਦੱਸੀ ਇਹੀ ਗਿਆ ਜੀ, ਸਿੱਖੀ ਲੈ ਕੇ ਇਸੇ ਪਾਸੇ ਜਾਂਦੀ ਹੈ।
ਬਿਲਕੁਲ, ਸਿੱਖ ਦਾ ਪਹਿਲਾ ਫਲਸਫਾ ਹੈ।
ਸਭ ਤੋਂ ਪਹਿਲਾਂ ਸੇਵਾ ਹੈ, ਉਦੋਂ ਬਾਅਦ ਸ਼ਰਧਾ ਹੈ, ਉਦੋਂ ਬਾਅਦ ਤੁਹਾਡਾ ਵਿਸ਼ਵਾਸ ਹੈ, ਵਿਸ਼ਵਾਸ ਤੋਂ ਬਾਅਦ ਤੁਹਾਡਾ ਕਰੈਕਟਰ ਹੈ। ਬਸ ਇੱਥੇ ਜਦੋਂ ਆ ਗਏ ਸਾਰਾ ਕੁਝ ਬਹੁਤ ਵੱਡਾ ਜੀ।
ਮਤਲਬ ਪਿੰਡ ਨੂੰ ਸੇਵਾ ਦਾ ਫਲ ਮਿਲਿਆ।
ਇਹਨੂੰ ਐ ਨਹੀਂ ਕਹਿ ਸਕਦੇ ਵੀ ਉਰੇ ਨਾਲ ਜਿਹੜਾ ਜਵਾਨ ਜੁੜ ਗਿਆ ਨਾ ਸਾਡਾ, ਉਹ ਮਾੜੇ ਪਾਸੇ ਨਹੀਂ ਗਿਆ ਕੋਈ ਨਾ। ਜਿਹੜਾ ਜਵਾਨ ਉਰੇ ਆ ਗਿਆ ਉਹ ਮਾੜੇ ਪਾਸੇ ਨਹੀਂ ਗਿਆ। ਜੇ ਕੋਈ ਉਰੇ ਆਏ ਹੀ ਨਹੀਂ, ਸਰਧਾ ਨਾਲ ਆ ਕੇ ਟਰਾਲੀ 'ਚੋਂ ਉਤਰ ਕੇ ਬਾਹਰ ਨਿਕਲ ਗਿਆ, ਉਹਦਾ ਨਹੀਂ ਅਸੀਂ ਕਹਿੰਦੇ, ਪਰ ਜਿਹੜੇ ਨੇ ਅੰਦਰ ਆ ਕੇ ਸੇਵਾ ਕਰ ਲਈ, ਉਹ ਇੱਕ ਚੁਣਵਿਆਂ ਵਿਅਕਤੀਆਂ 'ਚੋਂ ਹੈ ਪਿੰਡ ਦੇ 'ਚ।
ਸਾਡੇ 84 ਤੋਂ ਲਾ ਕੇ ਜਿਹੜੇ ਉਰੇ ਦੇ ਪ੍ਰਬੰਧਕ ਨੇ, ਸਾਡੇ ਜ਼ਿੰਮੇਵਾਰ ਬੰਦੇ ਬਣਾਏ ਹੋਏ, ਤੇ ਹੁਣ ਉਹ ਪੰਜਵਾਂ ਛੇਵਾਂ ਹੈ। ਉਹਨੂੰ ਡਿਊਟੀ ਸੰਭਾਲਦੇ ਨੇ, ਤੇਰੀ ਕਮਾਨ ਹੈ ਭਾਈ ਸਾਰਿਆਂ ਦੀ। ਗੁਰਦੁਆਰੇ ਆ, ਉਹ ਵੀ ਇਸੇ ਰੋਟ ਹੈ, ਉਹ ਸਾਰੇ ਹੁਣ ਇੱਥੇ ਇਕੱਠਾ ਗਰੁੱਪ।
ਪੀੜ੍ਹੀਆਂ ਦੀਆਂ ਪੀੜ੍ਹੀਆਂ ਜੁੜ ਗਈਆਂ ਮਤਲਬ।
ਜੁੜ ਗਈਆਂ, ਹਾਂ। ਉਰੇ ਹੁਣ 7-8 ਪ੍ਰਧਾਨ ਨੇ ਜਿਹੜੇ ਬਾਰੀ ਸੋਧੇ ਲਗਾਤਾਰ ਕੰਮ ਕਰਦੇ। ਸਾਰਿਆਂ ਦਾ ਆਪ ਚ ਮੇਲ ਹੈ, ਸਾਰਿਆਂ ਦਾ ਕੋਈ ਫਰਕ ਨਹੀਂ, ਕੁਛ ਨਹੀਂ ਹੈਗਾ। ਐਨ ਆਉਂਦੇ ਨੇ ਉਸੇ ਲੋਟੇ ਖੁਸ਼ ਹੋ ਕੇ।
ਤਾਂ ਠੀਕ ਹੈ, ਸ਼ੁਕਰੀਆ ਜੀ ਗੱਲਬਾਤ ਕਰਨ ਲਈ। ਤਾਂ ਇਹ ਪਿੰਡ ਭਲਵਾਨ ਜਿਹੜਾ ਜ਼ਿਲ੍ਹਾ ਸੰਗਰੂਰ ਦੇ ਜਿਹੜੇ ਲੰਗਰ ਗਾਉਣ ਵਾਲੇ ਪ੍ਰਬੰਧਕ ਸੀ, ਜਿਨ੍ਹਾਂ ਦਾ ਕਹਿਣਾ ਕਿ ਅਸੀਂ ਗੁਰੂ ਘਰ ਤੇ ਇੱਥੇ ਸੇਵਾ ਜਿਹੜੇ ਕਰ ਰਹੇ ਹਾਂ, ਉਸਦਾ ਸਾਡੇ ਪਿੰਡ ਨੂੰ ਜਿਹੜਾ ਬਹੁਤ ਫਲ ਮਿਲਿਆ, ਸਾਡੇ ਪਿੰਡ ਦੇ ਵਿੱਚ ਏਕਾ ਵੀ ਬਹੁਤ ਆ। ਤਸਵੀਰਾਂ ਮੈਂ ਪ੍ਰਭਜੋਤ ਉਹਨਾਂ ਨੂੰ ਕਹੂੰਗਾ ਕਿ ਦੇਖਿਓ ਕਿਸ ਤਰ੍ਹਾਂ ਜਿਹੜਾ ਹੱਥੀਂ ਜਿਹੜਾ ਖੁਦ ਤਿਆਰ ਕੀਤਾ ਜਾ ਰਿਹਾ ਹੈ ਆਟਾ, ਜਿਹੜਾ ਖੁਦ ਜਿਹੜੇ ਨੌਜਵਾਨ ਨੇ ਉਹ ਗੁੰਨਦੇ ਆ, ਛੋਟੀ ਛੋਟੀ ਉਮਰ ਦੇ ਨੌਜਵਾਨ ਵੀ ਨੇ, ਤੇ ਉਹ ਜਿਹੜੇ ਆਟਾ ਖੁਦ ਹੱਥਾਂ ਦੇ ਨਾਲ ਗੁੰਨਦੇ ਆ ਤੇ ਹੱਥਾਂ ਦੇ ਨਾਲ ਹੀ ਜਿਹੜਾ ਇਹ ਪ੍ਰਸ਼ਾਦਾ ਪੱਕਦਾ। ਭਾਵ ਪਿੰਡ ਦੇ ਵਿੱਚ ਸੇਵਾ ਭਾਵਨਾ ਜਿਹੜੀ ਹੈ ਉਹ ਵੀ ਬਹੁਤ ਹੈ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ The Unmute ਦੇ ਨਾਲ।